ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਚਾਲੀ ਮੁਕਤਿਆਂ ਦੀ ਇਤਿਹਾਸਕ ਧਰਤੀ ਦੇ ਉੱਤੇ ਅੱਜ ਇਕੱਠ ਹੋਇਆ। ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਧਾਰਮਿਕ ਸਾਰੇ ਇੱਥੇ ਲੋਕ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਤੇ, ਖਾਸ ਤੌਰ 'ਤੇ ਜੇ ਮੈਂ ਦੇਖਾਂ ਤਾਂ ਮੁਕਤਸਰ ਜ਼ਿਲ੍ਹਾ, ਮੋਗਾ, ਫਰੀਦਕੋਟ, ਫਿਰੋਜ਼ਪੁਰ ਇਹ ਜ਼ਿਆਦਾ ਪੀੜਤ ਨੇ, ਜਿਹੜੇ ਪਾਣੀ ਤੋਂ ਪੀੜਤ ਨੇ, ਜਿਹੜੇ ਪਾਣੀ, ਮੈਂ ਪਾਣੀ ਨਹੀਂ ਕਹੂੰਗਾ, ਜ਼ਹਿਰਾਂ ਕਹੂੰਗਾ, ਜਿਹੜੀਆਂ ਜ਼ਹਿਰਾਂ ਪਿਛਲੇ ਚਾਲੀ ਸਾਲ ਤੋਂ ਇਹਨਾਂ ਲੋਕਾਂ ਨੂੰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਕੇ ਲਗਾਤਾਰ ਪਿਆਈਆਂ ਜਾ ਰਹੀਆਂ ਨੇ। ਇੱਥੇ ਆਉਣ 'ਤੇ ਬੜੇ ਹੈਰਾਨੀਜਨਕ ਜਿਹੜੇ ਤੱਥ ਉਹ ਸਾਹਮਣੇ ਆਏ ਆ, ਪਤਾ ਲੱਗਿਆ। ਵਧਾਈ ਪਿੰਡ ਆ ਦੱਸਿਆ ਕਿ ਉਹ ਪਾਣੀ, ਜਿਹੜੇ ਪਾਣੀ ਦੀ ਅਸੀਂ ਗੱਲ ਕਰ ਰਹੇ ਹਾਂ ਲਗਾਤਾਰ ਵੀ ਇਹ ਪਾਣੀ ਦੇ ਨਾਲ ਸਾਨੂੰ ਮਾਰਿਆ ਜਾ ਰਿਹਾ, ਉਹ ਕਹਿੰਦੇ ਵੀ ਉਸ ਪਾਣੀ ਦੇ ਵਿੱਚ ਇੱਕ ਦਿਨ ਦੋ ਜਾਣੇ ਵੜ ਗਏ, ਉਹ ਪਾਣੀ ਦੀ ਗੈਸ ਚੜ੍ਹਨ ਨਾਲ ਹੀ ਮਰ ਗਏ। ਵਧਾਈ ਪਿੰਡ ਦੀ ਗੱਲ ਕਰਦਾ,
ਤਿੰਨ ਤਿੰਨ ਕੁ ਦਿਨ ਹੀ ਹੋਏ ਆ।
ਦੋ ਤਿੰਨ ਵਾਰੀ ਹੋ ਗਈ ਘਟਨਾ ਇਹ। ਅਤੇ ਉਹ ਪਾਣੀ ਜਿਹੜੀ ਇਹਨਾਂ ਦੀ ਗੈਸ ਵੀ ਇੰਨੀ ਜ਼ਹਿਰੀਲੀ ਹੈ ਜਿਹਦੇ ਨਾਲ ਚੜ੍ਹਨ ਨਾਲ ਬੰਦੇ ਮਰ ਸਕਦੇ ਆ ਦਿਮਾਗ ਨੂੰ, ਅਤੇ ਉਹ ਪਾਣੀ ਅਸੀਂ ਪਿਛਲੇ ਚਾਲੀ ਸਾਲ ਤੋਂ ਪੀ ਰਹੇ ਹਾਂ। ਇਸ ਕਰਕੇ ਨਾ ਪਿੰਡਾਂ 'ਚ ਹੋਰ ਬੜੇ ਗੱਲਾਂ ਜਿਹੜੀਆਂ ਹੈਰਾਨ ਕਰਦੀਆਂ ਨੇ ਕਿ ਕਾਲੇ ਪੀਲੀਏ, ਕੈਂਸਰ, ਸ਼ੂਗਰ, ਟੀ ਬੀ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ ਬਹੁਤ ਵੱਡੇ ਪੱਧਰ 'ਤੇ ਇਹਨਾਂ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪੂਰੇ ਦਾ ਪੂਰਾ ਪਿੰਡ ਪੀੜਤ ਨੇ। ਐ ਨਹੀਂ ਕੋਈ ਤੁਹਾਨੂੰ ਮਤਲਬ ਕਿ ਪਰਿਵਾਰ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਤੁਹਾਨੂੰ ਮਿਲਣਗੇ ਜਿਹੜਾ ਇਹਨਾਂ ਬਿਮਾਰੀਆਂ ਤੋਂ ਪੀੜਤ ਆ। ਸੋ ਇਸ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਵੀ ਜਿਹੜਾ ਪੰਦਰਾਂ ਅਗਸਤ ਨੂੰ ਅਸੀਂ ਬਹੁਤ ਵੱਡਾ ਮਾਰਚ ਰੱਖਿਆ Ludhiana ਦੇ ਵਿੱਚ, ਉਹਦੇ ਲਈ ਸ਼ਮੂਲੀਅਤ ਕਰਨ ਲਈ, ਲੋਕਾਂ ਨੂੰ ਲਾਮਬੰਦ ਕਰਨ ਲਈ ਅਪੀਲ ਕਰਨ ਆਏ ਹਾਂ, ਲੋਕਾਂ ਨੂੰ ਸਮਝਾਉਣ ਆਏ ਹਾਂ, ਦੱਸਣ ਆਏ ਹਾਂ ਵੀ ਭਾਈ ਇਹ ਜ਼ਹਿਰਾਂ ਆਪਾਂ ਪਿਛਲੇ ਚਾਲੀ ਸਾਲ ਤੋਂ ਪੀ ਰਹੇ ਹਾਂ। ਇਹਨਾਂ ਜ਼ਹਿਰਾਂ, ਇਹ ਜ਼ਹਿਰਾਂ ਚਿੱਟਿਆਂ ਨਾਲੋਂ ਅਤੇ ਹੋਰ ਨਸ਼ਿਆਂ ਨਾਲੋਂ ਵੀ ਕਿਤੇ ਜ਼ਿਆਦਾ ਖਤਰਨਾਕ ਨੇ। ਜਿਸ ਤਰੀਕੇ ਨਾਲ ਪੰਜਾਬ ਨੂੰ ਉਜਾੜ ਰਹੀਆਂ ਨੇ, ਪੰਜਾਬ ਨੂੰ ਮਾਰ ਰਹੀਆਂ ਨੇ ਜ਼ਹਿਰਾਂ, ਨਸਲਕੁਸ਼ੀ ਕਰ ਰਹੀਆਂ ਨੇ। ਇੱਕ ਅੱਤਵਾਦ, ਮੈਂ ਇਹਨੂੰ ਹਮੇਸ਼ਾ ਕਹਿੰਦਾ ਵੀ ਅੱਤਵਾਦ ਆ ਇਹ, ਜੋ ਇਸ ਅੱਤਵਾਦ ਦੇ ਰਾਹੀਂ ਸਾਡੇ ਪੰਜਾਬ ਦੀਆਂ ਨਸਲਾਂ ਨੂੰ ਮਾਰਿਆ ਜਾ ਰਿਹਾ। ਉਹਦੇ ਲਈ ਅਸੀਂ ਪੰਦਰਾਂ ਅਗਸਤ ਨੂੰ ਵੱਡਾ ਇਕੱਠ, ਵੱਡਾ ਮਾਰਚ Ludhiana 'ਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਅਤੇ ਪੰਦਰਾਂ ਸਤੰਬਰ ਤੱਕ ਸਾਡਾ ਜੇ ਨਾ ਹੱਲ ਹੁੰਦਾ ਤਾਂ ਅਸੀਂ ਬੰਨ੍ਹ ਮਾਰਨ ਦਾ ਰੱਖਿਆ ਵੀ ਅਸੀਂ ਬੁੱਢੇ ਦਰਿਆ 'ਚ ਹੁਣ ਬਹੁਤ ਹੋ ਗਿਆ ਯਾਰ, ਚਾਲੀ ਸਾਲ ਬਹੁਤ ਹੁੰਦੇ ਆ। ਚਾਲੀ ਸਾਲ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਬੱਚਾ ਪੈਦਾ ਹੋ ਕੇ ਚਾਲੀ ਸਾਲ ਦੇ ਵਿੱਚ ਉਹ ਬੁਢਾਪੇ ਵੱਲ ਚਲਾ ਜਾਂਦਾ, ਤਿੰਨ ਪੀੜ੍ਹੀਆਂ ਆ ਜਾਂਦੀਆਂ ਨੇ ਚਾਲੀ ਸਾਲ 'ਚ, ਅਤੇ ਚਾਲੀ ਸਾਲ ਤੋਂ ਸਾਡੀਆਂ ਕਿੰਨੀਆਂ ਨਸਲਾਂ ਅਤੇ ਪੀੜ੍ਹੀਆਂ ਬਰਬਾਦ ਹੋ ਰਹੀਆਂ ਨੇ। ਉਸ ਨੂੰ ਲੈ ਕੇ ਅਸੀਂ ਤੁਰੇ ਹਾਂ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਮਸਲਾ ਕਿਸੇ ਅਮੀਰ ਗਰੀਬ ਦਾ ਨਹੀਂ ਹੈ, ਕਿਸੇ ਹਿੰਦੂ ਸਿੱਖ ਦਾ, ਮੁਸਲਮਾਨ ਦਾ ਨਹੀਂ ਹੈ, ਸ਼ਹਿਰੀ ਪੇਂਡੂ ਦਾ ਨਹੀਂ ਹੈ, ਮਸਲਾ ਸਾਰਿਆਂ ਦਾ। ਪਾਣੀ ਦੀ ਹਰ ਇੱਕ ਨੂੰ ਲੋੜ ਆ। ਸੋ ਉੱਠ ਕੇ ਸਾਡਾ ਇਸ ਮਸਲੇ 'ਤੇ ਸਾਥ ਦਿਓ। ਵੱਧ ਤੋਂ ਵੱਧ ਪੰਦਰਾਂ ਅਗਸਤ ਨੂੰ ਵੀ ਇਕੱਠ ਕਰਗੇ ਅਤੇ ਵੱਡੀ ਗਿਣਤੀ ਹਜ਼ਾਰਾਂ ਨਹੀਂ ਲੱਖਾਂ ਦੇ ਰੂਪ ਦੇ ਵਿੱਚ ਆਪਾਂ ਪੰਦਰਾਂ ਸਤੰਬਰ ਨੂੰ ਵੀ ਉੱਠੀਏ ਤੇ ਬੰਨ੍ਹ ਮਾਰੀਏ।
ਲੱਖਾ ਜੀ, ਤਿੰਨ ਤਿੰਨ ਮੁੱਖ ਮੰਤਰੀ ਮਿਲੇ ਆ ਮੁਕਤਸਰ ਜ਼ਿਲ੍ਹੇ ਨੂੰ, ਉਹਨਾਂ ਤੋਂ ਵੀ ਹੱਲ ਨਹੀਂ ਹੋਇਆ। ਕੀ ਕਾਰਨ ਲੱਗਦਾ ਤੁਹਾਨੂੰ ਇਹ, ਕਿਉਂਕਿ ਐਡਾ ਵੱਡਾ ਮਸਲਾ ਹੈ ਜਿਹੜੀ ਗੱਲ
ਮੁੱਖ ਮੰਤਰੀ ਤਾਂ ਬਿਲਕੁਲ ਤੁਹਾਡੀ ਗੱਲ ਜਾਇਜ਼ ਆ, ਮੁਕਤਸਰ ਜ਼ਿਲ੍ਹੇ ਦੇ ਵਿੱਚ ਮੁਕਤਸਰ ਜ਼ਿਲ੍ਹਾ ਮੰਨਿਆ ਗਿਆ, ਸਿਆਸੀ ਲੋਕਾਂ ਦਾ ਪਿੜ ਰਿਹਾ ਇਹ, ਵੱਡੇ ਵੱਡੇ ਬੰਦੇ ਇੱਥੋਂ ਹੋਏ ਨੇ ਮੁਕਤਸਰ ਜ਼ਿਲ੍ਹੇ 'ਚੋਂ। ਤਾਂ ਮੁਕਤਸਰ ਜ਼ਿਲ੍ਹੇ ਦਾ ਇਕੱਲਾ ਪਾਣੀ ਦਾ ਨਹੀਂ, ਮੈਨੂੰ ਲੱਗਦਾ ਮੁਕਤਸਰ ਜ਼ਿਲ੍ਹੇ ਦਾ ਕੋਈ ਮਸਲਾ ਵੀ ਨਹੀਂ ਹੱਲ ਹੋਇਆ। ਕਿੱਥੇ ਇਹ ਜ਼ਿਲ੍ਹਾ ਪੂਰੇ ਪੰਜਾਬ ਦੇ ਵਿੱਚ ਚਮਕਣਾ ਚਾਹੀਦਾ ਸੀ ਅਤੇ ਕਿੱਥੇ ਇਹ ਜ਼ਿਲ੍ਹਾ ਪਿਛੜੇ ਜ਼ਿਲ੍ਹਿਆਂ 'ਚ ਆਉਂਦਾ, ਜੋ ਸ਼ਹਿਰ ਦੀ ਦਿੱਖ ਜਾਂ ਹੋਰ ਆਲਾ ਦੁਆਲਾ ਦੇਖ ਕੇ ਲੱਗਦਾ। ਸੋ ਗੱਲ ਮੁੱਖ ਮੰਤਰੀਆਂ ਦੀ ਆ ਜਾਂਦੀ ਆ। ਸੋ ਪਹਿਲਾਂ ਬਾਦਲ ਰਹੇ ਨੇ ਇੱਥੇ, ਫਿਰ ਹਰਚਰਨ ਸਿੰਘ, ਉਹ ਵੀ ਇਸ ਜ਼ਿਲ੍ਹੇ ਤੋਂ ਰਹੇ ਨੇ। ਅਤੇ ਚਲੋ ਹੁਣ ਪੰਜਾਬ ਦਾ ਮੁੱਖ ਮੰਤਰੀ ਹੈ, ਜੇ ਆਪਾਂ ਮੌਜੂਦਾ ਦੌਰ ਦੀ ਗੱਲ ਕਰੀਏ ਭਗਵੰਤ ਮਾਨ, ਉਹ ਵੀ ਬਹੁਤ ਵੱਡੀਆਂ ਵੱਡੀਆਂ ਮਤਲਬ ਕਿ ਗੱਲਾਂ ਕਰਦਾ ਇਹਨਾਂ ਮੁੱਦਿਆਂ ਨੂੰ ਲੈ ਕੇ। ਪਰ ਇਹ ਮੈਂ ਇੱਕ ਗੱਲ ਉਹਨੂੰ ਕਹਿਣਾ ਚਾਹੁੰਦਾ ਕਿ ਚਾਹੇ ਉਹ ਕੁਲਤਾਰ ਸਿੰਘ ਸੰਧਵਾਂ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਚਾਹੇ ਕੋਈ ਇਹਨਾਂ ਦੇ ਇਸ ਸਮੇਂ ਦੇ ਕੋਈ ਮੰਤਰੀ ਜਾਂ ਕੋਈ ਐਮ ਐਲ ਏ ਆ, ਸਾਰੇ ਹੀ ਸਾਡੇ ਨਾਲ ਉੱਥੇ ਬੈਠ ਕੇ ਬੁੱਢੇ ਦਰਿਆ 'ਤੇ ਵੀਡੀਓ ਬਣਾਉਂਦੇ ਰਹੇ ਆ, ਫੋਟੋਆਂ ਕਰਾਉਂਦੇ ਰਹੇ। ਸਤਾਰਾਂ ਤੋਂ ਤੁਰੇ ਹੋਏ ਹਾਂ ਅਸੀਂ ਵੀ ਆਹ ਦੇਖੋ ਜੀ ਜ਼ਹਿਰ ਲੋਕਾਂ ਨੂੰ ਪੀ ਕੇ ਪਾ ਕੇ ਤੇ ਮਾਰਿਆ ਜਾ ਰਿਹਾ। ਅਤੇ ਹੁਣ ਯਾਰ ਆਪਦੇ ਵਾਰੀ ਕਿਉਂ ਚੁੱਪ ਆ? ਹੁਣ ਬਲਬੀਰ ਸਿੰਘ ਸੀਚੇਵਾਲ ਨੂੰ ਮੈਂ, ਲੋਕ ਕਹਿੰਦੇ ਤੂੰ ਤੂੰ ਉਹਦਾ ਵਿਰੋਧ ਕਰਦਾ, ਮੈਂ ਵਿਰੋਧ ਨਹੀਂ ਕਰਦਾ ਉਹਦਾ। ਮੈਂ ਕਹਿੰਦਾ ਵੀ ਤੇਰੇ ਕੋਲੇ ਪਾਵਰ ਆ, ਤੂੰ ਐਮ ਪੀ ਆ, ਤੂੰ ਰਾਜ ਸਭਾ ਦਾ ਮੈਂਬਰ ਆ, ਤੂੰ ਸਾਡੀ ਇਹ ਆਵਾਜ਼ ਉੱਥੇ ਉਠਾ ਸਕਦਾ ਜਾ ਕੇ ਪਾਰਲੀਮੈਂਟ ਦੇ ਵਿੱਚ। ਤੂੰ ਜਿਹੜਾ ਤੂੰ ਬੋਲੇਗਾ ਤੇਰਾ ਅਸਰ ਹੋਰ ਹੋਣਾ। ਤੂੰ ਉੱਥੇ ਠੀਕ ਆ ਬੁੱਢੇ ਦਰਿਆ ਦੇ ਆਲੇ ਦੁਆਲੇ ਰੁੱਖ ਲਾ ਰਹੇ ਹੋ ਤੁਸੀਂ, ਬਹੁਤ ਸੋਹਣਾ ਕੰਮ ਕਰ ਰਹੇ ਹੋ, ਉਪਰਾਲਾ ਕਰ ਰਹੇ ਹੋ, ਚੰਗੀ ਗੱਲ ਆ, ਪਰ ਉਹ ਜ਼ਹਿਰਾਂ ਪਾਉਣ ਤੋਂ ਜਿਹੜਾ ਰੋਕਣ ਵਾਲਾ ਕੰਮ ਉਹ ਕਿਉਂ ਨਹੀਂ ਕਰ ਰਹੇ? ਉਹ ਬੁੱਢਾ ਦਰਿਆ ਸਾਨੂੰ ਕਿਉਂ ਨਹੀਂ ਦਿਖਦਾ? ਉਹ ਜ਼ਹਿਰਾਂ ਕਿਉਂ ਨਹੀਂ ਦਿਖਦੀਆਂ? ਕੀ ਗੱਲ ਸਾਨੂੰ ਕੁਰਸੀ ਇੰਨੀ ਪਿਆਰੀ ਹੋ ਗਈ? ਇਸ ਕਰਕੇ ਮੈਂ ਹੁਣ ਇਸ ਜ਼ਿਲ੍ਹੇ ਦਾ ਹੀ ਸੰਬੰਧਿਤ ਹੈ ਰਾਜਾ ਵੜਿੰਗ, ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਹੈ, ਐਮ ਪੀ ਵੀ ਹੈ ਲੁਧਿਆਣੇ ਤੋਂ। ਜੇ ਆਪਾਂ ਉਹਦੀ ਗੱਲ ਕਰੀਏ ਤਾਂ ਉਹ ਵੀ ਜਾ ਕੇ ਪਾਰਲੀਮੈਂਟ ਦੇ ਵਿੱਚ ਡਾਈਂਗ ਫੈਕਟਰੀਆਂ ਦੇ ਹੱਕ 'ਚ ਬੋਲਦਾ ਕਿ ਲੱਗਣੀਆਂ ਚਾਹੀਦੀਆਂ ਨੇ, ਲਵਾਉਣੀਆਂ ਚਾਹੀਦੀਆਂ ਨੇ। ਲੁਧਿਆਣੇ ਵਾਲੇ ਤਾਂ ਛੱਡ ਤੁਰੇ ਨੇ, ਡਾਈਂਗ ਫੈਕਟਰੀਆਂ ਵਾਲੇ ਭੱਜ ਤੁਰੇ ਨੇ, ਇੰਡਸਟਰੀ ਬਾਹਰ ਭੱਜੀ ਜਾ ਰਹੀ ਹੈ। ਅਤੇ ਉਹ ਇੰਡਸਟਰੀ, ਮੈਂ ਇਹਨਾਂ ਨੂੰ ਬੇਨਤੀ ਕਰਦਾ, ਜੋ ਵੀ ਬੰਦਾ ਉਹਨਾਂ ਦੀ ਤਰਫਦਾਰੀ ਕਰਦਾ ਡਾਈਂਗ ਫੈਕਟਰੀਆਂ ਦੀ ਜਾਂ ਹੋਰ ਜ਼ਹਿਰਾਂ ਜਿਹੜੀਆਂ ਪਾਣੀ 'ਚ ਪਾਈਆਂ ਜਾ ਰਹੀਆਂ, ਤੁਸੀਂ ਖੁਦ ਕਿਉਂ ਨਹੀਂ ਪਾਣੀ ਪੀਂਦੇ? ਆਓ ਨਾ ਸਾਡੇ ਨਾਲ ਤੁਸੀਂ, ਮੈਂ ਕਹਿੰਦਾ ਇੱਕ ਗਲਾਸ ਜਾਂ ਇੱਕ ਘੁੱਟ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਬੂੰਦ ਪਾਣੀ ਪੀ ਲਓ। ਸੋ ਜੇ ਨਾ ਰਿਜ਼ਲਟ ਦੂਜੇ ਦਿਨ ਆ ਗਿਆ।
ਜਿਹੜੇ ਤੁਹਾਡੇ ਨਾਲ ਲੀਡਰ ਬੈਠਦੇ ਸੀ ਉਦੋਂ, ਹੁਣ ਕੋਈ ਗੱਲਬਾਤ ਹੋਈ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਇਸ ਮਸਲੇ ਨੂੰ?
ਨਹੀਂ, ਕੋਈ ਸੁਣਨ ਨੂੰ ਤਿਆਰ ਨਹੀਂ। ਅਸੀਂ ਤਾਂ ਭਗਵੰਤ ਨੂੰ ਮਿਲ ਕੇ ਆਏ ਉਦੋਂ, ਵਫਦ ਗਿਆ ਸਾਡਾ। ਇਹੀ ਤਾਂ ਮਸਲੇ ਸੀਗੇ, ਬੇਅਦਬੀ ਦਾ ਮਸਲਾ, ਬੋਲੀ ਦਾ ਮਸਲਾ, ਪਾਣੀ ਦਾ ਮਸਲਾ, ਪ੍ਰਵਾਸ ਦਾ ਮਸਲਾ, ਨੌਕਰੀਆਂ ਆਪਣਿਆਂ ਨੂੰ ਦੇਣੀਆਂ, ਇਹਦਾ ਮਸਲਾ। ਹੁਣ ਤੁਸੀਂ ਇੱਕ ਚਲੋ ਮੇਰੇ ਗੱਲ ਇੱਕ ਹੋਰ ਇਹ ਤੋਂ ਥੋੜ੍ਹੀ ਜਿਹੀ ਹਟਵੀਂ ਗੱਲ ਹੈ ਇਸ ਵਿਸ਼ੇ ਤੋਂ।
ਹਾਈ ਕੋਰਟ ਨੇ ਐਲਾਨ ਕਰਤਾ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਹਿਤਾ ਵੀ ਜਿਹੜਾ ਵੀ ਕੋਈ ਬਾਹਰਲੇ ਸੂਬਿਆਂ ਚੋਂ ਆ ਕੇ ਇੱਥੇ ਐਸਸੀ ਕੈਟਾਗਰੀ ਐਸਸੀ ਕੈਟਾਗਰੀ ਦੇ ਵਿੱਚ ਉਹ ਆਪਣਾ ਐਸਸੀ ਸਰਟੀਫਿਕੇਟ ਲਾ ਕੇ ਇੱਥੇ ਨੌਕਰੀ ਲੈ ਸਕਦਾ। ਹੁਣ ਇੱਥੇ ਜਿਹੜਾ ਰਿਜ਼ਰਵ ਦਾ ਰਿਜ਼ਰਵੇਸ਼ਨ ਦਾ ਕੋਟਾ ਹੈ ਐਸਸੀ ਕੈਟਾਗਰੀ ਵਾਲਾ, ਉਹ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਦੀਆਂ ਨੇ ਉਹ ਰਿਜ਼ਰਵ ਕੋਟੇ 'ਚੋਂ ਮਿਲਦੀਆਂ ਨੇ। ਪਰ ਹੁਣ ਉਹ ਜਿਹੜੇ ਬਾਹਰਲੇ ਆ ਕੇ ਉਹਨਾਂ ਦੇ ਕੋਟੇ ਨੂੰ ਵੀ ਆ ਕੇ ਦੱਬ ਲਿਆ ਉਹਨਾਂ ਨੇ। ਕੋਈ ਬੰਦਾ ਬੋਲਿਆ ਤੇ ਕੋਈ ਸਰਕਾਰ ਬੋਲੀ, ਕੋਈ ਵਿਰੋਧੀ ਧਿਰ ਬੋਲੀ, ਕੋਈ ਹੋਰ ਕਿਸੇ ਬਾਦਲ ਦਲ ਤੋਂ ਬੋਲਿਆ, ਜਾਂ ਜਿਹੜੇ ਇੱਥੇ ਰੋਜ਼ ਇੱਥੇ ਝੰਡੇ ਡੰਡਾ ਫਸਾਈ ਫਿਰਦੇ ਹੁੰਦੇ ਆ, ਰੋਜ਼ ਸਿੰਗ ਮਿੱਟੀ ਚੱਕੀ ਫਿਰਦੇ ਹੁੰਦੇ ਆ, ਰੋਜ਼ ਇੱਕ ਏਜੰਸੀਆਂ ਦੇ ਢਹੇ ਚੜ੍ਹ ਕੇ ਇੱਥੇ ਰੋਜ਼ ਇੱਕ ਵਿਵਾਦ ਖੜ੍ਹਾ ਕਰਦੇ ਆ ਵੀ ਪਿੰਡਾਂ ਦੇ ਵਿੱਚ ਜਿਹੜਾ ਦਲਿਤ ਬਨਾਮ ਜਿਹੜਾ ਆਪਣਾ ਕਿਸਾਨ ਬਨਾਮ ਮਜ਼ਦੂਰ ਜਾਂ ਜੱਟ ਬਨਾਮ ਜਿਹੜਾ ਦਲਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਬੰਦੇ 'ਚੋਂ ਕੋਈ ਬੋਲਿਆ ਵੀ ਕਿੱਡਾ ਵੱਡਾ ਡਾਕਾ ਜਿਹੜਾ ਉਹ ਸਾਡੇ ਜਿਹੜੇ ਐਸਸੀ ਭਰਾਵਾਂ ਦੀਆਂ ਨੌਕਰੀਆਂ 'ਤੇ ਵੱਜਿਆ। ਹਾਈ ਕੋਰਟ ਨੇ ਰਾਹ ਖੋਲ੍ਹਤਾ। ਬਾਹਰਲੇ ਬੰਦੇ ਕੀ ਕਰਦੇ ਆ, ਕੋਈ ਬਿਹਾਰ ਤੋਂ ਆਇਆ, ਕੋਈ ਯੂਪੀ ਤੋਂ ਆਇਆ, ਕੋਈ ਹਿਮਾਚਲ ਤੋਂ ਆਇਆ, ਉੱਥੋਂ ਦੇ ਜਨਰਲ ਬੰਦੇ ਵੀ ਉੱਥੋਂ ਦਾ ਐਸਸੀ ਸਰਟੀਫਿਕੇਟ ਬਣਾ ਕੇ ਇੱਥੇ ਆ ਕੇ ਨੌਕਰੀ ਲੈਣਗੇ। ਹੁਣ ਰਾਹ ਖੋਲ੍ਹਤੇ ਸਾਰੇ, ਉਹਦੇ ਲਈ ਕੋਈ ਬੋਲਣ ਨੂੰ ਤਿਆਰ ਨਹੀਂ, ਸਾਰੇ ਚੁੱਪ ਨੇ। ਸੋ ਇਸ ਲਈ ਸਾਨੂੰ ਜੇ ਲੜਨ ਦੀ ਲੋੜ ਹੈ ਨਾ ਮੁੱਦਿਆਂ 'ਤੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਨਾ ਕਿ ਅਸੀਂ ਇਹੋ ਜਿਹੀ ਅੱਗ ਸਿੱਟ ਗਏ ਕਿ ਅਸੀਂ ਆਪ ਦੇ ਲੋਕਾਂ ਨੂੰ ਆਪਸ ਵਿੱਚ ਸਿੰਗ ਪੜਾਈ ਜਾਈਏ, ਲੜਾਈ ਜਾਈਏ। ਸੋ ਇਹ ਇਹ ਮੁੱਦਿਆਂ ਦੀ ਵੀ ਗੱਲ ਤੇ ਆਹ ਸਭ ਤੋਂ ਅਹਿਮ ਮੁੱਦਾ ਜਿਹੜੇ ਮੈਂ ਦੁਬਾਰਾ ਉਸ ਮੁੱਦੇ 'ਤੇ ਆਉਣਾ, ਸਾਡੇ ਪਾਣੀ ਦਾ ਮੁੱਦਾ। ਪਾਣੀ ਆ ਤਾਂ ਜੀਵਨ ਹੈ।
ਹੁੰਗਾਰਾ ਕਿਸ ਤਰ੍ਹਾਂ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਹੁੰਗਾਰਾ ਅੱਜ ਚੰਗੇ।
ਪੰਜਾਬ 'ਚ ਵੀ ਸਾਰੇ ਆ ਰਹੇ ਜਾਂ ਮਾਲਵੇ 'ਚ ਵੀ?
ਨਹੀਂ, ਪੂਰੇ ਪੰਜਾਬ ਜਾ ਰਹੇ ਆ ਇਕੱਠ, ਅਸੀਂ ਪੂਰੇ ਪੰਜਾਬ 'ਚ ਕਰ ਰਹੇ ਹਾਂ। ਮਰਨ ਨਾਲੋਂ ਇਹ ਜ਼ਹਿਰਾਂ ਪੀ ਕੇ, ਪਾਣੀ ਪੀ ਕੇ ਉੱਠ ਕੇ ਆਪਾਂ ਲੜ ਕੇ ਮਰ ਜਗੇ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਉਂਦੀਆਂ ਰਹਿ ਜਾਣਗੀਆਂ। ਨਹੀਂ ਤੁਹਾਡੇ ਘਰਾਂ 'ਚ ਦਰਵਾਜ਼ੇ ਲਾਈ ਬੈਠੇ ਰਹੋ, ਨਾ ਉੱਠੋ, ਨਾ ਲੜੋ, ਨਾ ਨਿਕਲੋ ਘਰਾਂ ਤੋਂ ਬਾਹਰ, ਤੁਸੀਂ ਪਾਣੀ ਪੀ ਕੇ ਮਰ ਜਾਓਗੇ। ਮਰ ਹੀ ਰਹੇ ਹੋ। ਪਿੰਡਾਂ ਦੇ ਪਿੰਡ ਤਾਂ ਤੁਹਾਡੇ ਉੱਜੜ ਚੱਲੇ, ਖਾਲੀ ਹੋ ਚੱਲੇ ਬਿਮਾਰੀਆਂ ਨਾਲ। ਧਰਤੀ ਨੂੰ ਤੁਹਾਡੀ ਨੂੰ ਕੈਂਸਰ ਹੋ ਗਿਆ, ਪਸ਼ੂ ਤੁਹਾਡੇ ਕੈਂਸਰ ਨਾਲ ਮਰੀ ਜਾਂਦੇ ਆ, ਪੰਛੀ ਤੁਹਾਡੇ ਕੈਂਸਰ ਨਾਲ ਮਰਨ ਲੱਗ ਗਏ, ਤੁਸੀਂ ਬਚੋਗੇ ਕਿਵੇਂ? ਸੋ ਪਾਣੀ ਪਾਣੀ ਮੂਲ ਆ। ਆਪਾਂ ਜੇ ਸਾਰੀ ਮੈਂ ਗੱਲ ਕਰਦਾ ਵੀ ਸਾਰੀ ਸ੍ਰਿਸ਼ਟੀ ਦੇ ਉੱਤੇ ਜੇ ਜੀਵਨ ਧੜਕਦਾ ਤਾਂ ਪਾਣੀ ਕਰਕੇ ਧੜਕਦਾ। ਜਿੱਥੇ ਪਾਣੀ ਖਤਮ ਹੈ, ਧਰਤੀ ਹੇਠੋਂ ਵੈਸੇ ਸਾਡਾ ਪਾਣੀ ਥੱਲੇ ਤੁਰਿਆ ਜਾਂਦਾ, ਡੂੰਘਾ ਹੁੰਦਾ ਤੁਰਿਆ ਜਾਂਦਾ ਪੱਧਰ ਸਾਡੇ ਪਾਣੀ ਦਾ। ਅਤੇ ਦੂਜਾ ਜਿਹੜਾ ਜ- ਆਪਾਂ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰਾਂ ਪਾ ਕੇ ਸਾਨੂੰ ਯੂਰੇਨੀਅਮ ਪਾਤਾ ਉਹ 'ਚ, ਕੈਮੀਕਲ ਪਤਾ ਨਹੀਂ, ਹੈਵੀ ਮੈਟਲ, ਪਾਰਾ, ਪਤਾ ਨਹੀਂ ਕੀ ਕੁਛ ਪਾਤਾ ਉਹਦੇ 'ਚ। ਹਰੀਕੇ ਪੱਤਣ ਦੇ ਮੱਛੀਆਂ ਦਾ ਵੀ ਕੈਂਸਰ ਹੋ ਗਿਆ, ਮੱਛੀਆਂ ਨੂੰ ਵੀ ਕੈਂਸਰ ਹੋ ਗਿਆ ਉੱਥੇ।
ਤੂੰ ਜਾਣ ਕੇ
ਉਹ ਸਾਡੇ ਥੱਲੇ ਧਰਤੀ ਹੇਠਾਂ ਧਰਤੀ ਹੇਠਾਂ ਜਿਹੜਾ ਪਾ ਕੇ ਬੋਰ ਕਰਕੇ ਸਿੱਧੀਆਂ ਜਿਹੜੀਆਂ ਫੈਕਟਰੀਆਂ ਕਾਰਖਾਨੇ ਸਿੱਧੇ ਹੀ ਪਾਣੀ ਪੱਤਰਾਂ 'ਚ ਰਲਾਈ ਜਾਂਦੇ ਨੇ।
ਜਾਣ ਕੇ ਤੂੰ ਕਰ।
ਉਹ ਸਾਰਾ ਹੀ ਪੱਤਨ ਇੱਕ ਧਰਤੀ ਦਾ, ਉਹ ਵੀ ਸਾਨੂੰ ਜ਼ਹਿਰਾਂ ਥੱਲੋਂ ਵੀ ਮਿਲ ਰਹੀਆਂ ਨੇ। ਜਾਣੀ ਸਾਨੂੰ ਨਾ ਇੱਥੇ ਖਾਣ ਵਾਲਾ, ਨਾ ਪੀਣ ਵਾਲਾ ਅਤੇ ਨਾ ਸਾਡੀ ਹਵਾ ਜੀ ਸਾਹ ਲੈਂਦੇ, ਕੋਈ ਵੀ ਚੀਜ਼ ਸਾਨੂੰ ਸਾਫ਼ ਨਹੀਂ ਮਿਲ ਰਹੀ, ਸਾਰੀ ਸਾਨੂੰ ਜ਼ਹਿਰ ਵਾਲੀ ਮਿਲ ਰਹੀ ਹੈ।